ਇੱਕ ਕੁਇਕ ਸਟੋਰੀ ਦੱਸ ਦਿਓ ਆਪਣੇ ਬਰਥ ਸਰਟੀਫਿਕੇਟ ਬਾਰੇ।
ਯੈਸ, ਤੁਸੀਂ ਮੇਰੀ ਰਿਸਰਚ ਵਧੀਆ ਕੀਤੀ ਆ। ਮੈਨੂੰ ਇਹ ਸਵਾਲ ਯੂਜੂਲੀ ਸਿੱਖਾਂ ਵੱਲੋਂ ਨਹੀਂ ਆਉਂਦਾ ਹੈਗਾ, ਬਟ ਬੜੀ ਇੰਟਰਸਟਿੰਗ ਕਹਾਣੀ ਹੈ ਅਮਰੀਕਨ। ਐਕਚੁਅਲੀ ਸਾਰੇ ਸਾਰੇ ਇਹਨੂੰ ਇੰਟਰਸਟਿੰਗ ਸਮਝਣਗੇ। ਸੋ ਮੈਂ ਵਾਸ਼ਿੰਗਟਨ ਡੀਸੀ ਦੇ ਵਿੱਚ ਪੈਦਾ ਹੋਇਆ ਸੀ ਤੇ ਮੇਰੇ ਮੰਮੀ ਡੈਡੀ ਇੰਡੀਆ ਤੋਂ ਹੈਗੇ ਨੇ, ਪੰਜਾਬ ਤੋਂ ਹੈਗੇ ਨੇ ਦੋਨੋਂ। ਮੋਸਟਲੀ ਕੰਮ ਦੋਨਾਂ ਨੇ ਦਿੱਲੀ ਦੇ ਵਿੱਚ ਕੀਤਾ ਆ। ਤੇ ਚਾਰ ਸਾਲ ਪਹਿਲੇ ਮੈਂ ਜੀਵਨ ਦੇ ਆਪਣੇ ਡੀਸੀ, ਵਾਸ਼ਿੰਗਟਨ ਡੀਸੀ ਤੇ ਮੈਰੀਲੈਂਡ ਦੇ ਵਿੱਚ ਲਾਏ ਸੀ ਤੇ ਉਸ ਤੋਂ ਬਾਅਦ ਫਿਰ ਮੈਂ ਪੇਰੈਂਟਸ ਇੰਡੀਆ ਵਾਪਸ ਚਲੇ ਗਏ ਸੀ। ਉੱਥੇ ਮੈਂ ਸਕੂਲਿੰਗ ਕੀਤੀ ਸੀ ਦਿੱਲੀ ਦੇ ਵਿੱਚ ਤੇ ਸਾਰੀ ਗਰਮੀਆਂ ਮੈਂ ਪੰਜਾਬ 'ਚ ਬਿਤਾਉਂਦਾ ਸੀ। ਤੇ ਜਦੋਂ ਮੈਂ ਵੱਡਾ ਹੋਇਆ ਨਾ, ਜਦੋਂ ਮੈਂ ਆਪਣਾ ਪਾਸਪੋਰਟ ਰੀਨਿਊ ਕਰਾਉਣਾ ਸੀ, ਟੀਨੇਜਰ ਸੀਗਾ ਮੈਂ, ਹੁਣ ਮੁੜ ਕੇ ਆਉਣਾ ਸੀ ਹਾਈ ਸਕੂਲ ਤੋਂ ਬਾਅਦ। ਮੈਨੂੰ ਪਤਾ ਸੀ ਮੈਂ ਹਾਈ ਸਕੂਲ ਤੋਂ ਬਾਅਦ ਅਮਰੀਕਾ ਆ ਜਾਣਾ, ਮੈਂ ਇਕੱਲੇ ਇੱਕ ਸਿਟੀਜ਼ਨ ਹੈਗਾ, ਮੈਂ ਇੱਥੇ ਆ ਕੇ ਪੜ੍ਹਨਾ ਆ। ਮੇਰੇ ਪਿਤਾ ਜੀ ਐਕਚੁਅਲੀ ਨਹੀਂ ਚਾਹੁੰਦੇ ਸੀ, ਕਹਿੰਦੇ ਤੂੰ ਇੰਡੀਆ ਕਰ ਲੈ। ਮੈਂ ਕਿਹਾ ਨਹੀਂ ਜੀ, ਮੈਂ ਮੈਂ ਅਮਰੀਕਾ ਮੁੜ ਕੇ ਆਉਣਾ ਆ। ਤੇ ਮੈਂ ਨਾ ਜਦੋਂ ਪਹਿਲੀ ਵਾਰ ਆਪਣਾ ਪਾਸਪੋਰਟ ਰੀਨਿਊ ਕਰਨ ਜਾਣਾ ਸੀ ਤੇ ਉਹ ਬਰਥ ਸਰਟੀਫਿਕੇਟ ਵੀ ਮੰਗਦੇ ਨੇ, ਤੇ ਮੈਂ ਬਰਥ ਸਰਟੀਫਿਕੇਟ ਦੇਖਿਆ ਵੀ ਉਹਦੇ ਉੱਤੇ ਮੇਰਾ ਨਾਂ ਲਿਖਿਆ, ਮੇਰੇ ਪੇਰੈਂਟਸ ਦਾ ਨਾਂ ਲਿਖਿਆ। ਮੇਰੇ ਪੇਰੈਂਟਸ ਤੇ ਮੇਰੀ ਨਾ ਅਮਰੀਕਾ ਦੇ ਇੱਕ ਰੇਸ ਕਹਿੰਦੇ ਨੇ, ਜਿਹੜਾ ਇੱਕ ਰੇਸ ਲੇਬਲ ਹੈਗਾ। ਇੰਡੀਆ ਦੇ ਵਿੱਚ ਕੈਸਟ ਹੁੰਦਾ ਹੈ ਕਈ ਵਾਰੀ, ਸਾਡੇ ਇੱਥੇ ਰੇਸ ਲੇਬਲ ਹੁੰਦਾ ਹੈ, ਵਾਈਟ, ਬਲੈਕ, ਏਸ਼ੀਅਨ, ਹਿਸਪੈਨਿਕ। ਮੇਰਾ ਤੇ ਮੇਰੇ ਪੇਰੈਂਟਸ ਦਾ ਰੇਸ ਲੇਬਲ ਵਾਈਟ ਹੈਗਾ। ਹੁਣ ਲੋਕੀ ਇਹ ਸੋਚਦੇ ਨੇ ਯਾਰ ਇਹ ਵਾਈਟ ਕਿੱਦਾਂ ਹੋ ਸਕਦਾ? ਤੇ ਮੈਂ ਯੂਜੂਲੀ ਇਹ ਬਰਥ ਸਰਟੀਫਿਕੇਟ ਆਪਣੀ ਜਦੋਂ ਮੈਂ ਕਈ ਵਾਰ ਗੱਲਾਂ ਕਰਦਾ, ਮੈਂ ਟਾਕਸ ਦਿੰਦਾ ਸਕੂਲਾਂ, ਕੰਪਨੀ ਦੇ ਵਿੱਚ, ਮੈਂ ਐਕਚੁਅਲੀ ਫੋਟੋ ਦਿਖਾਉਂਦਾ because ਲੋਕੀ, ਮੈਂ ਕਿਹਾ ਤੁਸੀਂ ਸ਼ਾਇਦ ਮੈਨੂੰ ਮੰਨੋਗੇ ਨਹੀਂ। ਉਹਦਾ ਕਾਰਨ ਇਹ ਹੈਗਾ ਕਿ ਰੇਸ ਇੱਕ ਕਹਾਣੀ ਹੈਗੀ ਹੈ। ਕਿਸੇ ਨੇ ਪੰਜ ਸੌ ਛੇ ਸੌ ਸਾਲ ਪਹਿਲਾਂ ਕਹਾਣੀ ਬਣਾਈ, ਬੜੀ ਭਿਆਨਕ ਜਿਹੀ ਕਹਾਣੀ ਹੈਗੀ ਹੈ, ਬੜੀ ਜਿਹਨੂੰ ਕਹਿ ਲਓ ਕਿ ਬੜੀ ਡੇਂਜਰਸ ਕਹਾਣੀ ਹੈ, ਬਟ ਕਹਾਣੀ ਹੈਗੀ ਹੈ, ਰਾਈਟ? ਕਿਸੇ ਨੇ ਬਣਾਤੀ ਕਹਾਣੀ ਜੀ, ਗੋਰੇ ਹੁੰਦੇ ਨੇ, ਬਿਲਕੁਲ ਚਿੱਟੇ ਹੁੰਦੇ ਨੇ, ਇੱਕ ਕਾਲੇ ਹੁੰਦੇ ਨੇ। ਹੁਣ ਐਕਚੁਅਲੀ ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹੇ ਰੰਗ ਦਾ ਕਿਸੇ ਦਾ ਸਕਿਨ ਕਲਰ ਕਾਲਾ ਤੇ ਚਿੱਟਾ ਨਹੀਂ ਹੁੰਦਾ ਸੀ, ਸਾਰੇ ਬਰਾਊਨ ਦੇ ਸ਼ੇਡ ਹੈਗੇ ਆ। ਕਈ ਡਾਰਕ ਹੁੰਦੇ ਨੇ, ਗੂੜੇ ਹੁੰਦੇ ਜਿਹਨੂੰ ਅਸੀਂ ਗੂੜਾ ਕਹਿ ਦਿੰਦੇ ਆ, ਕਈ ਬਿਲਕੁਲ ਲਾਈਟ ਜਿਹੇ ਹੁੰਦੇ ਆ, ਪਰ ਕਾਲਾ ਤੇ ਚਿੱਟਾ ਤਾਂ ਕੋਈ ਹੁੰਦਾ ਹੀ ਨਹੀਂ ਹੈ। ਬਟ ਉਹਨਾਂ ਇੱਕ ਕਹਾਣੀ ਬਣਾਈ, ਯੂਰਪ ਤੋਂ ਆਈ ਇੱਥੇ, ਉਹ ਕਹਾਣੀ ਲੋਕਾਂ ਨੇ ਜੀਣੀ ਸ਼ੁਰੂ ਕਰਤੀ, ਲੇਬਲ ਪਾਤੇ। ਉਸ ਕਹਾਣੀ ਦੇ ਵਿੱਚ ਵੀਹਵੀਂ ਸਦੀ, ਆਲਮੋਸਟ ਸਾਰੀ ਵੀਹਵੀਂ ਸਦੀ ਤੱਕ ਉਸ ਕਹਾਣੀ ਦੇ ਵਿੱਚ ਜਿਹੜੇ ਲੋਕੀ ਸਾਊਥ ਏਸ਼ੀਆ ਤੋਂ ਹੈਗੇ ਨੇ, ਪਾਕਿਸਤਾਨੀ, ਸ਼੍ਰੀਲੰਕਨ, ਇੰਡੀਅਨ, ਨੇਪਾਲੀ, ਉਹਨਾਂ ਸਾਰਿਆਂ ਨੂੰ ਕਾਕੇਸ਼ੀਅਨ ਮੰਨਿਆ ਜਾਂਦਾ ਹੈ। ਕਾਕੇਸ਼ੀਅਨ ਰੇਸ ਨੂੰ ਲੋਕੀ ਕਈ ਵਾਰ ਵਾਈਟ ਵੀ ਮੰਨਦੇ ਨੇ। ਸੋ ਉਸ ਕਹਾਣੀ ਦੇ ਵਿੱਚ ਤੁਸੀਂ ਤੇ ਮੈਂ ਐਕਚੁਅਲੀ ਗੋਰੇ ਹੈਗੇ।
It's very difficult and odd to see ਕਿ ਅਸੀਂ ਲੋਕਾਂ ਨੂੰ ਕਿੱਦਾਂ you know perception ਵਿੱਚ ਲੈਂਦੇ ਹਾਂ, ਉਹਨਾਂ ਦੇ you know skin tone ਤੋਂ ਲੈ ਕੇ ਆਪਾਂ ਉਹਨਾਂ ਨੂੰ ਜੱਜ ਕਰਦੇ ਹਾਂ ਅਤੇ ਉਹਨਾਂ ਦੀ ਜੋ ਅਸਲੀਅਤ ਹੈ, ਉਹਨਾਂ ਦੀ ਜੋ ਅੱਛਾਈ ਹੈ, ਉਹਨਾਂ ਦੀਆਂ ਜੋ ਕਹਾਣੀਆਂ ਨੇ, ਆਪਾਂ ਉਹਨਾਂ ਨੂੰ ਉਹਨਾਂ ਤੋਂ ਜੱਜ ਨਹੀਂ ਕਰਦੇ, ਵਿਚ ਇਜ਼ ਬੜੀ ਵੀਅਰਡ ਮੈਂਟੈਲਿਟੀ।
ਬਿਲਕੁਲ। ਔਰ you know last thing ਮੈਂ ਕਹਿਣਾ ਚਾਹਾਂਗਾ, ਮੈਨੂੰ ਕਈ ਵਾਰ ਲੋਕਾਂ ਨੇ ਕਹੀ ਹੈਗੀ, ਹੁਣ ਸਾਡੇ ਗੁਰੂ ਸਾਹਿਬ ਹੋਏ ਨੇ ਦਸ ਜਿਹੜੇ ਇਨਸਾਨ ਦੀ ਰੂਪ ਦੇ ਵਿੱਚ ਗੁਰੂ ਸਾਹਿਬ ਹੋਏ ਨੇ, ਉਹਨਾਂ ਦੀ ਕੋਈ ਫੋਟੋਆਂ ਨਹੀਂ ਹੈਗੀਆਂ ਉਹਨਾਂ ਦੀ, ਠੀਕ ਹੈ ਥੋੜੇ ਪੇਂਟਰਸ ਹੋਏ ਨੇ। ਉਹਨਾਂ ਦੀ ਕੀ ਹੈ ਕਿ ਆਰਟ ਲੋਕਾਂ ਨੇ ਨਾ ਆਪਣੇ ਇਮੈਜੀਨੇਸ਼ਨ ਤੋਂ ਉਹਨਾਂ ਦੀ ਫੋਟੋਆਂ ਬਣਾਈਆਂ ਨੇ, ਰਾਈਟ? ਪਰ we don't know, ਹੋ ਸਕਦਾ ਸਾਡੇ ਕੁਝ ਗੁਰੂ ਕਾਫੀ ਗੂੜੇ ਹੋਣ, ਰਾਈਟ? ਉਹਨਾਂ ਦਾ ਸਕਿਨ ਕਲਰ ਡਾਰਕ ਹੋਵੇ, ਸੋ ਅਸੀਂ ਉਹਨਾਂ ਨੂੰ ਹੁਣ ਵੱਖਰੇ ਸਮਝਾਂਗੇ because ਉਹ ਡਾਰਕ ਹੈਗੇ ਨੇ, ਰਾਈਟ? ਸੋ ਅਸੀਂ ਆਲਮੋਸਟ ਸਾਰੀਆਂ ਜਿਹੜੀ ਗੁਰੂਆਂ ਦੀ ਤਸਵੀਰਾਂ ਨੇ, ਉਹਨਾਂ ਦਾ ਲਾਈਟ ਸਕਿਨ ਹੈਗੇ ਨੇ, ਬਟ who says ਕਿ ਉਹ ਲਾਈਟ ਸਕਿਨ ਸੀਗੇ, ਰਾਈਟ? ਗੁਰੂ ਨਾਨਕ ਦੇਵ ਜੀ ਪੈਦਲ ਤੁਰ ਕੇ ਬਗਦਾਦ ਗਏ ਨੇ, ਪੂਰੀ ਕਿੱਥੇ you know Orissa ਚਾਰੋਂ, ਮਤਲਬ ਮੈਂ ਸੋਚਦਾ ਉਹਨਾਂ ਕੋਲ ਗੱਡੀਆਂ ਨਹੀਂ ਸੀਗੀਆਂ, ਘੋੜੇ ਤੇ you know ਟਾਂਗੇ ਹੁੰਦੇ ਸੀ, ਕਿੱਦਾਂ ਚਲੇ ਗਏ ਇੰਨੀ ਦੂਰ? ਪੈਦਲ ਤੁਰ ਕੇ ਗਏ ਨੇ, ਧੁੱਪਾਂ ਸੇਕੀਆਂ ਨੇ। ਮੈਂ ਕਹਿੰਦਾ ਗੋਰਾ ਬੰਦਾ ਵੀ ਲਾ ਲਓ, ਇੰਨੀ ਧੁੱਪੀਆਂ ਸੇਕੇ ਹੁਣ ਬੰਦਾ ਜਦ ਤੱਕ ਤੀਹ ਪੈਂਤੀ ਚਾਲੀ ਪੰਜਾਹ ਸਾਲ ਦਾ ਹੁੰਦਾ, ਗੂੜਾ ਹੋ ਜਾਂਦਾ, ਰਾਈਟ? ਹੁਣ ਗੁਰੂ ਨਾਨਕ ਦੇਵ ਜੀ ਜੇ ਅਸੀਂ ਉਹਨਾਂ ਨੂੰ ਮਿਲੀਏ ਸੱਠ ਸੱਤਰ ਸਾਲ ਦੀ ਉਮਰ ਦੇ ਵਿੱਚ, ਉਹ ਗੂੜੇ ਹੋਣਗੇ, ਸਨ ਟੈਨਡ ਹੋਣਗੇ ਬਿਲਕੁਲ, ਰਾਈਟ? ਬਟ ਅਸੀਂ ਉਹਨਾਂ ਦੀ ਪਿਕਚਰਾਂ ਬਣਾਏ ਨੇ ਜਿੱਦਾਂ ਗੋਰੇ ਹੈਗੇ ਨੇ। ਉਹ ਸਾਡੀ ਕਮਜ਼ੋਰੀ ਹੈ ਕਿ ਅਸੀਂ ਨਾ ਉਹ ਲੈਂਸ ਪਾ ਰਹੇ ਹਾਂ ਕਿ ਬਈ ਗੋਰਾ ਬੈਟਰ ਹੈ ਤੇ ਜਿਹੜਾ ਡਾਰਕ ਸਕਿਨ ਹੈ ਉਹ ਬੈਟਰ ਨਹੀਂ ਹੈਗਾ। ਉਹ ਸਾਡੀ ਇਨਸਾਨੀ ਕਮਜ਼ੋਰੀ, ਔਰ ਸਾਨੂੰ ਗੁਰੂ ਸਾਹਿਬ ਨੇ ਬਹੁਤ ਕਿਹਾ ਹੈਗਾ, you know ਉਹ ਤਾਂ ਇੰਨਾ ਸਮਝਾਉਂਦੇ ਨੇ, ਇੰਨਾ ਉਹਨਾਂ ਨੇ ਕਹਾਣੀਆਂ ਦੇ ਵਿੱਚ, ਆਪਣੇ ਕਵਿਤਾਵਾਂ ਦੇ ਵਿੱਚ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਉਹਨਾਂ ਦੇ ਇੰਨੀ ਵਾਰੀ ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਇਨਸਾਨ ਕਲਯੁਗ ਦੇ ਵਿੱਚ ਨਾ ਅਸੀਂ ਇੰਨੇ ਭੇਦਭਾਵ ਬਣਾਏ ਹੋਏ ਨੇ।